ਧਿਆੜੇ ਵਿੱਚ ਰੂਪ ਵਾਲੇ, ਪਾਦ ਵਿੱਚ ਕੂਪ ਵਾਲੇ, ਦੁਆਬੇ ਅੰਬ ਚੂਪ ਵਾਲੇ, ਕੀਮਤਾਂ ਰਾਵੀ ਵਿੱਚ ਚੋਰ ਵਾਲੇ, ਮਾਝੇ ਮਾਲਾ ਜੋਰ ਵਾਲੇ, ਬਾਈਏ
ਨੇ ਰੈਲੀਆਂ। ਵਿੱਚ ਖੂਰ ਵਾਲੇ, ਅੱਖਾਂ ਰਹਿਣ ਮੈਲੀਆਂ।
ਬਾਰ ਚ ਬਨੋਟੇ ਵਾਲੇ, ਦੰਦੀ ਲੋਕ ਖੋਟੇ ਵਾਲੇ, ਨੈਚ
ਚਵਾਉਂਦੇ ਝੋਟੇ ਵਾਲੇ, ਹੈ ਕਰੜ ਪੈਲੀਆਂ।
ਥਾਲੀ ਵਿੱਚ ਟੱਪ ਵਾਲੇ, ਲਈਏ ਰਹਿੰਦੇ ਸੱਪ ਵਾਲੇ, ਸ਼ਹਿਰ
ਲਾਉਂਦੇ ਗੱਪ, ਅਸੀਂ ਸੱਚ ਗੱਲਾਂ ਕਹਿ ਲੀਆਂ।
ਬੋਤੇ ਬੀਕਾਨੇਰ ਮੱਝਾਂ ਚੰਗੀਆਂ, ਬਹੌਲਪੁਰ ਸਿੰਧ
ਦੀ ਮਦੀਨ ਲੈ ਲੋ ਬਾਲਾ ਦਾ ਹਸਾਰ ਚੋਂ।
ਨਾਸ ਖਾਂ ਦੇ ਪਾਨ ਬਾਸ ਥਿਆਉਂਦੇ ਨਾ ਬਰੇਲੀ ਜੈਸੇ
ਮਥੁਰਾ ਦੇ ਪੇੜੇ ਰਿਉੜੀ ਰੋਹਤਕ ਬਾਜ਼ਾਰ ਚੋਂ।
ਕੋਟੇ ਖਾਰਾ ਮਾਨੀ ਹੈ ਨਾ ਸ਼ਾਰਦਾ ਪਸ਼ੌਰ ਜੈਸਾ ਹੈਂਗ
ਚੰਗੀ ਲੱਭੇ ਜਾ ਕੇ ਕਾਬਲ ਕੰਧਾਰ ਚੋਂ।
ਸੋਮਨਾਥ ਮੋਤੀ ਹੀਰੇ ਹੈਦਰਾਬਾਦ ਚੰਗੇ,
ਬਾਬੂ ਮੀਲ ਮੀਲ ਤੋਂ ਦਮਕ ਮਾਰੇ ਹਾਰ ਚੋਂ।
ਕੌਲੀਆਂ ਪਧੌੜਨਾ ਕੜਾਹ ਪਾਈ ਰੂਪੇ ਜੈਸਾ ਕਾਂਗੇ
ਦਾ ਪਲੰਗ ਹੈ ਮਸ਼ਹੂਰ ਜੁੱਤੀ ਡੱਲੇ ਦੀ।
ਕਾੜਮੀ ਤਮਾਕੂ ਮਿੱਠੀ ਗਾਜਰ ਚਹਾਨ ਕਿਆਂ ਦੀ
ਆਜ ਕਰ ਨਾਲ ਖਾਲਾ ਜੱਤ ਤਾਹੀ ਪੱਲੇ ਦੀ।
ਟੇਸ਼ਨ ਬਠਿੰਡਾ ਤੇ ਸਰਾਣਾ ਨੂਰ ਮਹਿਲ ਜੈਸੀ
ਤਾਲ ਤਾਲ ਵੰਡੀ ਦਾ ਸੁਹਾਵੇ ਟਾਬ ਮੱਲੇ ਦੀ।
ਮੇਰਠ ਦਾ ਗੁੜ ਬਾਬੂ ਅੰਬਨਾ ਅੰਬਾਲੇ ਜੈਸਾ
ਲਹਿਰੀਆ ਪਟਿਆਲੇ ਦਾ ਜਨਾਨੀ ਜੋਗੇ ਰੱਲੇ ਦੀ।
ਗੱਡਾ ਹੰਡ ਆਏ ਸੀਰ ਵਾਲਿਆਂ ਦੀ ਗੰਡਾਸੀ ਚੰਗੀ
ਸਾਰੰਗੀ ਸੰਘੇੜਿਆਂ ਦੀ ਬਣਨ ਕੁੰਡੇ ਰਾਮ ਤੇ।
ਗੰਢਿਆਂ ਦਾ ਗਾੜ ਦੇ ਨਕੋਦਰ ਚਲਮ ਚੰਗੀ
ਬਸ ਹੋ ਗਈ ਨਾਸ ਦੀ ਗਿੱਦੜ ਬਹੇ ਗਾਮ ਤੇ।
ਆਦਨੀ ਕਹੀ ਮੂਲਿਆਂ ਵਾਲਿਆਂ ਦੀ ਦਰਾਤੀ ਚੰਗੀ
ਵਿੱਚੋਂ ਉੱਚੀ ਰੱਖਦੇ ਬਣਾ ਕੇ ਖਾਨਾ ਲਾਮ ਤੇ।
ਰੱਜ ਬਾਲੀ ਜਿਹੜੇ ਗੋਲੇ ਵਾਲੇ ਦੇ ਫਰਾਏ ਬੋਤੇ
ਹਰ ਮੇਲੇ ਜਾ ਕੇ ਲੱਗ ਜਾਮਦੇ ਅਨਾਮ ਤੇ।
ਲੋਟ ਕਮਿਆਰੇ ਨਿਉਲ ਰਾਮੇ ਚ ਬਣਨ ਚੰਗੇ
ਲਾਪਰਾਂ ਦੀ ਮੱਕੀ ਤੇ ਖੜਾਉਣੇ ਚੰਗੇ ਰੋਪੜ ਦੇ।
ਪੌਏ ਪੈਣੀ ਸਾਹਿਬ ਜੋੜੀ ਬਣੇ ਨਾ ਕੜਹੂਏ ਜੈਸੀ
ਮੱਟ ਜੰਗੀ ਰਾਣੇ ਦੇ ਬਣਾ ਕੇ ਉੱਤੋਂ ਚੋਪੜ ਦੇ।
ਕੋਟਲੇ ਦੀ ਮੇਥੀ ਨਾ ਮਤੀਰਾ ਰਾਸੂ ਵਾਲੇ ਜੈਸਾ ਮਿੱਠਾ
ਲੱਗੇ ਜਾਣੀ ਚੱਬ ਜਾਂ ਸਣੇ ਖਰੋਪੜ ਦੇ।
ਰੱਜ ਬਲੀ ਸੇਲਾ ਭਾਈ ਕੋਟ ਦਾ ਮਸ਼ਹੂਰ ਵਾਲਾ
ਸਾਰ ਪਾਰ ਲੰਘ ਜੇ ਵਿਚਾਲੇ ਠੋਕਿਆ ਖੋਪੜ ਦੇ।
ਭੰਗ ਰੀਖੀ ਕੇਸ ਚਾਨਾ ਮੇਲੇ ਦੇਹਰਾਦੂਨ ਜੈਸੀ
ਪੂਰੀ ਖੇਮ ਕਰਨ ਚ ਕਸੂਰ ਚੂੜਾ ਦੰਦ ਦਾ।
ਸੰਗਤ ਪਿਪਾਲਾ ਲੰਮੀ ਜੈਸੇ ਦਰਵਾਜ਼ੇ ਹੈ ਨਾ
ਰੱਖਿਆ ਅਲੈਦਾ ਜਾਂ ਤਰੀਕਾ ਉੱਚੀ ਕੰਧ ਦਾ।
ਸਾਫਾ ਜੰਗ ਭਾਈ ਬਖਤੌਰ ਚ ਬਣਨ ਚੰਗੇ।
ਸ਼ਾਜਲੀ ਤੇ ਛੱਜ ਚੰਗਾ ਹੁੰਦਾ ਜੋਗਾਨੰਦ ਦਾ।
ਤਿਉਂ ਜਾਣਿਆਂ ਦੇ ਹਾਸ ਰਸ ਛੰਦਾਂ ਦਾ ਨਮੂਨਾ ਇੱਕੋ
ਬਾਬੂ ਜੀ ਤੇ ਮਾਘੀ ਸਿਉ ਮਹਾਰਾਜ ਵਾਲੇ ਚੰਦ ਦਾ।
ਦੱਖਣਾਂ ਦਾ ਹੀਰਾ ਚੰਗਾ, ਕਾਬਲੀ ਮਮੀਰਾ ਚੰਗਾ,
ਥਲੀ ਦਾ ਮਤੀਰਾ ਤੇ ਕਮਾਦ ਚੰਗੇ ਪੁਆਧ ਦੇ।
ਬਲ ਦਾ ਨੰਗੌਰੀ ਤੇ ਅੰਬਰਸਰ ਜੌਰੀ ਚੰਗੇ,
ਲੌਂਗੀਆਂ ਪਸ਼ੌਰੀ ਚੌਲ ਚੰਗੇ ਫਤਿਹਾਬਾਦ ਦੇ।
ਆਗਰੇ ਦੇ ਰੋਜੇ ਚੰਗੇ, ਸ਼ਿਮਲੇ ਨੇ ਓਜੇ ਚੰਗੇ,
ਗੰਗਾ ਦੇ ਨਗੋਜੇ ਚੰਗੇ ਵਾਧ ਕੇ ਖਰਾਦ ਦੇ।
ਸਾਦਕੀ ਦੇ ਦਾਣੇ ਚੰਗੇ, ਰੋਹਤਕ ਮਖਾਣੇ ਚੰਗੇ,
ਸਾਰਸੇ ਪਲਾਣੇ ਚੰਗੇ ਰੱਜ ਬਲੀ ਆਦ ਦੇ।
ਰੋਪੜਾ ਦੇ ਤਾਲੇ ਚੰਗੇ, ਪਟਿਆਲੇ ਨਾਲੇ ਚੰਗੇ,
ਦਰੀਆਂ ਅੰਬਾਲੇ ਤੇ ਪਿਆਲੇ ਗੁਜਰਾਤ ਦੇ।
ਮੇਰਠਾ ਦਾ ਗੋੜਾ ਗੰਨੇ ਚੰਗੇ, ਓੜਾ ਮੋੜਾ ਜੀ
ਜਗਾਧਰੀ ਦੇ ਪੋੜ ਚੰਗੇ ਲੱਗਣ ਪਰਾਤ ਦੇ।
ਦਿੱਲੀ ਦੇ ਹਕੀਮ ਕਲਕੱਤੇ ਦੇ ਮਨੀਮ ਚੰਗੇ,
ਬੀਕਾਨੇਰੀ ਫੀਮ ਕਰ ਬੇਸਕੀ ਨੂੰ ਮਾਤ ਦੇ।
ਪੈਰਸਾ ਮਹੱਲ ਤੇ ਲਾਹੌਰ ਦੇ ਅਮਲ ਚੰਗੇ,
ਰੱਜ ਵਾਲੀ ਫਲ ਕਸ਼ਮੀਰ ਭਾਂਤ ਭਾਂਤ ਦੇ।
ਲੁਧਿਆਣੇ ਜੀਨ ਤੇ ਦੁਆਬੇ ਦੀ ਜ਼ਮੀਨ ਚੰਗੀ,
ਸਿੰਧ ਦੀ ਮਦੀਨ ਨਰ ਹਾਲ ਚਾਲ ਤੁਰਦੀ।
ਹਾਕਮ ਅੰਗਰੇਜ਼ ਤਬਰੇਜ ਦੇ ਦਸ਼ਾਲੇ ਚੰਗੇ,
ਦਿੰਦੇ ਦੂਰ ਭੇਜ ਮੇਜ ਕਰ ਤਾਰਪੁਰ ਦੀ।
ਕੋਟੇ ਦੇ ਬਦਾਮ ਤੇ ਕਸੂਰ ਚ ਲਗਾਮ ਚੰਗੇ,
ਕਾਨਪੁਰੀ ਆਮ ਬਿਲਟੀ ਮੰਗਾਲ ਧੁਰ ਦੀ।
ਬਾਬੂ ਵਾਰ ਤੱਕ ਤੇ ਵਿਚੀਨ ਦੇਸ਼ ਦੀ ਰਕੇਬੀ
ਤੇ ਬਠਿੰਡੇ ਦੀ ਜਲੇਬੀ ਜਾਵੇ ਸ਼ਹਿਦ ਵਾਂਗੂ ਖੁਰਦੀ।